ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਇਹ ਵੀਡੀਓ ਬੇਸਿਕਲੀ ਜੋ ETT 2364 ਦੇ ਉੱਪਰ ਜੋ case ਲੱਗੇ ਆ, ਉਹਨਾਂ ਨੂੰ ਲੈ ਕੇ ਹੈ। ਅੱਜ ਵਾਲੇ case ਬਾਰੇ ਜੋ Update ਹੈ, ਉਸ ਨੂੰ ਲੈ ਕੇ ਇਹ ਵੀਡੀਓ ਜੋ ਹੈ ਬਣਾਈ ਜਾ ਰਹੀ ਹੈ। ਸੋ ਅਗਰ ਤੁਸੀਂ ਚੈਨਲ ਤੇ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ, ਤਾਂ ਕਿ ਜਦੋਂ ਵੀ ETT 2364 regarding ਜਾਂ ETT 2364 ਦੀ ਸਕਰੂਟਨੀ ਰਿਗਾਰਡਿੰਗ ਕੋਈ Update ਆਏ, ਤੁਹਾਡੇ ਨਾਲ ਸਭ ਤੋਂ ਪਹਿਲਾਂ ਜੋ ਹੈ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਪ੍ਰਾਪਤ ਹੋਏ। ਸੋ ਗੱਲ ਕਰਦੇ ਹਾਂ ਅੱਜ ਦੇ case ਦੀ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ETT 2364 ਦੇ ਉੱਪਰ ਦੋ case ਲੱਗੇ ਆ। ਇੱਕ case ਦੀ ਹੀਅਰਿੰਗ ਅੱਜ ਹੈ, ਮਤਲਬ ਕਿ 18 ਤਰੀਕ ਨੂੰ, ਔਰ ਦੂਸਰੇ ਦੀ 19 ਤਰੀਕ ਨੂੰ ਹੈ, ਠੀਕ ਹੈ। ਇਸ ਤੋਂ ਇਲਾਵਾ ਜੋ ਅੱਜ SC MB category ਹੈ, ਉਸ ਦੀ ਸਕਰੂਟਨੀ ਵੀ ਹੈ, ਠੀਕ ਹੈ। ਸੋ ਸਕਰੂਟਨੀ ਨੂੰ ਲੈ ਕੇ ਜਦੋਂ ਵੀ ਕੋਈ Update ਆਏਗੀ ਜਾਂ ਉਹਨਾਂ ਦੀ ਲਿਸਟ ਨੂੰ ਲੈ ਕੇ Update ਆਏਗੀ, ਤੁਹਾਡੇ ਨਾਲ ਇਸੇ ਚੈਨਲ 'ਤੇ ਸਾਂਝੀ ਕੀਤੀ ਜਾਏਗੀ ਔਰ ਨਾਲ ਹੀ ਤੁਹਾਨੂੰ ਇਹ ਵੀ ਦੱਸਿਆ ਜਾਏਗਾ ਕਿੰਨੇ ਕੈਂਡੀਡੇਟ ਜੋ ਹੈ ਅੱਜ ਉੱਥੇ ਡੀਵੀ ਕਰਵਾਉਣ ਲਈ ਪਹੁੰਚੇ ਆ, ਜਿਸ ਤੋਂ ਤੁਸੀਂ ਕੱਟ ਆਫ ਦਾ ਅੰਦਾਜ਼ਾ ਜੋ ਹੈ ਖੁਦ ਹੀ ਲਗਾ ਸਕਦੇ ਹੋ। ਇਸ ਤੋਂ ਇਲਾਵਾ ਮੇਨ ਜੋ ਵੀਡੀਓ ਇਹ ਜੋ ਬਣਾਈ ਜਾ ਰਹੀ ਹੈ, ਅੱਜ ਦੀ ਹੀਅਰਿੰਗ ਨੂੰ ਲੈ ਕੇ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਦੋ case ਲੱਗੇ ਆ। ਪਹਿਲਾ case ਜੋ 14 ਜੂਨ 2024 ਨੂੰ ਰਜਿਸਟਰ ਹੋਇਆ ਸੀ, ਜਿਸ ਦੀ ਲਿਸਟ ਟਾਈਪ ਅਰਜੈਂਟ ਹੈ ਔਰ ਡਾਇਰੀ ਨੰਬਰ ਤੁਸੀਂ ਇਸ ਦਾ ਦੇਖ ਸਕਦੇ ਹੋ, ਨਾਲ ਹੀ case ਨੰਬਰ CWP 14547 2024 ਹੈ। ਇਸ ਦੇ ਵਿੱਚ ਜੋ ਪਾਰਟੀ ਹੈ ਉਹ Mahavir Singh and other versus State of Punjab and other। ਜੋ ਐਡਵੋਕੇਟ ਨੇ ਉਹ ਵਿਕਾਸ ਚਤਰਥ ਨੇ, ਰਿਸਪੋਂਡੈਂਟ ਐਡਵੋਕੇਟ ਜੋ ਹੈ ਉਹ AG of Punjab ਨੇ, ਠੀਕ ਹੈ। ਤੁਸੀਂ ਇੱਥੇ ਦੇਖ ਸਕਦੇ ਹੋ ਨੈਕਸਟ ਡੇਟ ਨਾਟ ਅਵੇਲੇਬਲ ਹੈ, ਕਿਉਂਕਿ ਅੱਜ ਇਸ ਦੀ ਹੀਅਰਿੰਗ ਹੋਣੀ ਹੈ, ਠੀਕ ਹੈ। ਇਹ ਲਿਖਿਆ ਹੋਇਆ 18 ਜੂਨ 2024 ਨੂੰ ਔਰ ਇਸ ਨੂੰ ਜੋ ਹੈ ਸੀਰੀਅਲ ਨੰਬਰ ਔਰ ਬੈਂਚ ਜੋ ਹੈ ਉਹ ਅਲੋਟ ਹੋ ਚੁੱਕੀ ਹੈ। ਸੋ ਸੀਰੀਅਲ ਨੰਬਰ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਅਰਜੈਂਟ 135 ਸੀਰੀਅਲ ਨੰਬਰ ਮਿਲਿਆ ਔਰ ਜੋ ਕੋਰਟ ਰੂਮ ਹੈ ਉਹ 34 ਹੈ, ਠੀਕ ਹੈ। ਆਨਰੇਬਲ ਮਿਸਿਸ ਜੋ ਹੈ ਜਸਟਿਸ ਸੁਦੀਪਤੀ ਸ਼ਰਮਾ ਜੋ ਹੈ ਉਹ ਇਸ case ਦੀ ਹੀਅਰਿੰਗ ਨੂੰ ਕਰਨਗੇ, ਸੁਣਨਗੇ, ਠੀਕ ਹੈ। ਸੋ ਜੋ ਜੱਜ ਨੇ ਉਹ ਜਸਟਿਸ ਸੁਦੀਪਤੀ ਸ਼ਰਮਾ ਨੇ, ਜਿਨ੍ਹਾਂ ਨੇ ਇਸ case ਦੀ ਸੁਣਵਾਈ ਕਰਨੀ ਹੈ। ਸੋ ਜਦੋਂ ਵੀ ਕੋਈ ਇਸ ਰਿਗਾਰਡਿੰਗ Update ਆਏਗੀ, ਤੁਹਾਡੇ ਨਾਲ ਇਸੇ ਚੈਨਲ 'ਤੇ ਸਾਂਝੀ ਕੀਤੀ ਜਾਏਗੀ। ਫਿਲਹਾਲ ਇਸ ਨੂੰ ਸੀਰੀਅਲ ਨੰਬਰ ਜੋ ਹੈ ਉਹ ਮਿਲ ਚੁੱਕਿਆ 135 ਨੰਬਰ 'ਤੇ ਇਸ ਦੀ ਸੁਣਵਾਈ ਹੋਏਗੀ ਜੋ ਸੀਰੀਅਲ ਨੰਬਰ ਅਕੋਰਡਿੰਗ ਹੈ। ਸੋ ਜਦੋਂ ਵੀ ਕੋਈ Update ਇਸ ਨੂੰ ਲੈ ਕੇ ਆਉਂਦੀ ਹੈ ਹੋਰ, ਤੁਹਾਡੇ ਨਾਲ ਇਸੇ ਚੈਨਲ 'ਤੇ ਸਾਂਝੀ ਕੀਤੀ ਜਾਏਗੀ ਔਰ ਨਾਲ ਹੀ ਡਾਕੂਮੈਂਟ ਵੈਰੀਫਿਕੇਸ਼ਨ ਨੂੰ ਲੈ ਕੇ ਅਗਰ ਕੋਈ Update ਆਉਂਦੀ ਹੈ ਕਿ ਅੱਜ ਕਿੰਨੇ ਕੈਂਡੀਡੇਟ ਦੀ ਲਿਸਟ ਲੱਗੀ ਹੈ ਔਰ ਕਿੰਨੇ ਕੈਂਡੀਡੇਟ ਅੱਜ ਡੀਵੀ ਲਈ ਬੁਲਾਏ ਗਏ ਆ, ਉਹ ਤੁਹਾਨੂੰ ਸਭ ਇਸੇ ਚੈਨਲ 'ਤੇ ਦੇਖਣ ਨੂੰ ਮਿਲੇਗਾ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਔਰ ਟੈਲੀਗ੍ਰਾਮ ਚੈਨਲ 'ਤੇ ਲਿਸਟ ਜੋ ਹੈ ਉਹ ਤੁਹਾਨੂੰ ਮਿਲ ਜੇਗੀ, ਜਿਸ ਦਾ ਲਿੰਕ ਕਮੈਂਟ ਬਾਕਸ ਦੇ ਵਿੱਚ ਪਿਨ ਕੀਤਾ ਹੋਇਆ ਮਿਲੇਗਾ, ਠੀਕ ਹੈ। ਤੁਸੀਂ ਉੱਥੋਂ ਲਿਸਟ ਵੀ ਦੇਖ ਸਕਦੇ ਹੋ। ਸੋ ਟੈਲੀਗ੍ਰਾਮ ਚੈਨਲ ਨਾਲ ਜੁੜ ਸਕਦੇ ਹੋ ਤੁਸੀਂ ਅਗਰ ਜੁੜਨਾ ਚਾਹੁੰਦੇ ਹੋ ਤਾਂ ਲਿੰਕ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਮਿਲ ਜੇਗਾ। ਫਿਲਹਾਲ ਇਹ Update ਹੈ। ਇਸ ਤੋਂ ਇਲਾਵਾ ਜਦੋਂ ਵੀ ਹੀਅਰਿੰਗ ਤੋਂ ਬਾਅਦ ਕੋਈ Update ਆਉਂਦੀ ਹੈ ਕਿ ਇਸ case ਦਾ ਕੀ ਬਣਿਆ, ਇਸ ਨੂੰ ਅਗਲੀ ਡੇਟ ਮਿਲੀ ਹੈ ਜਾਂ ਇਹ case ਡਿਸਮਿਸ ਹੋਇਆ ਹੈ ਜਾਂ ਡਿਸਪੋਜ਼ ਆਫ ਹੋਇਆ ਹੈ, ਜੋ ਵੀ Update ਆਏਗੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ ਇਸੇ ਚੈਨਲ ਤੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। Thank you so much.